ਦੋਸਤੋ, ਅੱਜ ਮੈਂ ਤੁਹਾਨੂੰ ਸਿੱਖ ਇਤਿਹਾਸ ਦੀ ਇੱਕ ਐਸੀ ਘਟਨਾ ਦੇ ਬਾਰੇ ਦੱਸਣ ਜਾ ਰਿਹਾ ਜਿਸ ਵਿੱਚ ਇੱਕ ਸਿੱਖ ਨੇ ਦੋ ਸ਼ੇਰਾਂ ਦੇ ਨਾਲ ਮੁਕਾਬਲਾ ਕੀਤਾ ਸੀ ਤੇ ਉਹਨਾਂ ਨੂੰ ਉਸੇ ਤਰ੍ਹਾਂ ਮਾਰਿਆ ਕਿ ਉਹਨਾਂ ਵਿੱਚੋਂ ਇੱਕ ਤਾਂ ਥਾਂ ਹੀ ਮਰ ਗਿਆ ਤੇ ਦੂਜਾ ਬਿੱਲੀਆਂ ਵਾਂਗ ਰੋਣ ਲੱਗ ਪਿਆ। ਇਹ ਗੱਲ ਹੈ ਸਤਾਰਾਂ ਸੌ ਬਾਹਠ ਦੀ, ਜਦੋਂ ਅਹਿਮਦ ਸ਼ਾਹ ਅਬਦਾਲੀ ਪਾਣੀਪਤ ਦੀ ਲੜਾਈ ਵਿੱਚ ਮਰਾਠਿਆਂ ਨੂੰ ਹਰਾ ਕੇ ਪੰਜਾਬ ਵੱਲ ਵਧਿਆ ਤਾਂ ਸਤਲੁਜ ਦਰਿਆ ਦੇ ਕੰਢੇ ਉਹਦਾ ਮੁਕਾਬਲਾ ਗੁਰੂ ਦੀਆਂ ਲਾਡਲੀਆਂ ਫੌਜਾਂ ਦੇ ਨਾਲ ਹੋ ਗਿਆ। ਅਬਦਾਲੀ ਦੀ ਫੌਜ ਨਾਲ ਸਿੰਘਾਂ ਦੀਆਂ ਕੁਝ ਝਪਟਾਂ ਹੋਈਆਂ ਅਤੇ ਕੁਝ ਸਿੰਘਾਂ ਨੂੰ ਫੜ ਲਿਆ ਗਿਆ। ਸਿੰਘਾਂ ਨੂੰ ਅਬਦਾਲੀ ਦੇ ਸਾਹਮਣੇ ਪੇਸ਼ ਕੀਤਾ ਗਿਆ। ਅਬਦਾਲੀ ਨੇ ਸੁਣਿਆ ਸੀ ਕਿ ਸਿੱਖ ਬੜੇ ਦਲੇਰ ਹੁੰਦੇ ਹਨ। ਉਹਨਾਂ ਗ੍ਰਿਫਤਾਰ ਕੀਤੇ ਗਏ ਸਿੰਘਾਂ ਵਿੱਚੋਂ ਇੱਕ ਸਿੰਘ ਸੀ ਜਿਸ ਦਾ ਨਾਂ ਸੀ ਭਾਈ ਬਾਘ ਸਿੰਘ। ਬਾਘ ਨੂੰ ਸ਼ੇਰ ਵੀ ਕਿਹਾ ਜਾਂਦਾ ਹੈ। ਅਹਿਮਦ ਸ਼ਾਹ ਅਬਦਾਲੀ ਨੇ ਭਾਈ ਬਾਘ ਸਿੰਘ ਨੂੰ ਮਜ਼ਾਕ ਕੀਤਾ ਕਿ ਤੇਰਾ ਨਾਂ ਵੀ ਬਾਘ ਹੈ, ਕੀ ਤੂੰ ਸੱਚਮੁੱਚ ਬਾਘ ਹੈ? ਅੱਗੋਂ ਭਾਈ ਬਾਘ ਸਿੰਘ ਨੇ ਜਵਾਬ ਦਿੱਤਾ ਕਿ ਜੇ ਕੋਈ ਸ਼ੱਕ ਹੈ ਤਾਂ ਤੂੰ ਮੇਰੇ ਹੱਥ ਕੜੀਆਂ ਖੋਲ੍ਹ ਕੇ ਦੇਖ ਲੈ। ਅਬਦਾਲੀ ਦੇ ਹੁਕਮਾਂ ਦੇ ਅਨੁਸਾਰ ਇੱਕ ਖੁੱਲ੍ਹੀ ਥਾਂ 'ਤੇ ਘੇਰਾ ਬਣਾਇਆ ਗਿਆ ਤੇ ਦੋ ਸ਼ੇਰ ਪਿੰਜਰੇ ਵਿੱਚ ਉਸ ਘੇਰੇ ਵਿੱਚ ਛੱਡ ਦਿੱਤੇ ਗਏ। ਨਾਲ ਹੀ ਉਹਨਾਂ ਨੇ ਭਾਈ ਬਾਘ ਸਿੰਘ ਨੂੰ ਇਕੱਲਿਆਂ ਹੀ ਉਸ ਘੇਰੇ ਵਿੱਚ ਛੱਡ ਦਿੱਤਾ। ਉਹ ਸ਼ੇਰ ਭੁੱਖੇ ਸਨ ਅਤੇ ਭਾਈ ਬਾਘ ਸਿੰਘ ਨੂੰ ਦੇਖਦੇ ਹੀ ਉਹ ਭਾਈ ਬਾਘ ਸਿੰਘ ਦੇ ਉੱਤੇ ਟੁੱਟ ਪਏ। ਅੱਗਿਓਂ ਭਾਈ ਬਾਘ ਸਿੰਘ ਨੇ ਵੀ ਉਹਨਾਂ ਭੁੱਖੇ ਸ਼ੇਰਾਂ 'ਤੇ ਹਮਲਾ ਕਰ ਦਿੱਤਾ ਅਤੇ ਇੱਕ ਬਾਘ ਦੇ ਮੂੰਹ ਦੇ ਵਿੱਚ ਪੂਰਾ ਹੱਥ ਪਾ ਕੇ ਉਸ ਦੀ ਜੀਭ ਨੂੰ ਅੰਦਰੋਂ ਫੜ ਲਿਆ। ਜਦੋਂ ਸ਼ੇਰ ਦੀ ਜੀਭ ਅੰਦਰੋਂ ਫੜ ਲਈ ਗਈ ਤਾਂ ਉਸਦਾ ਸਾਹ ਉਸੇ ਸਮੇਂ ਬੰਦ ਹੋ ਗਿਆ ਅਤੇ ਭਾਈ ਬਾਘ ਸਿੰਘ ਨੇ ਉਸ ਸ਼ੇਰ ਨੂੰ ਪਟਕ ਕੇ ਜ਼ਮੀਨ ਦੇ ਨਾਲ ਮਾਰਿਆ ਅਤੇ ਉਸ ਸ਼ੇਰ ਦੀ ਉਸੇ ਥਾਂ 'ਤੇ ਹੀ ਮੌਤ ਹੋ ਗਈ। ਇਹ ਘਟਨਾ ਨੂੰ ਦੇਖ ਕੇ ਦੂਜਾ ਸ਼ੇਰ ਡਰ ਗਿਆ ਅਤੇ ਪਿੱਛੇ ਨੂੰ ਮੁੜ ਗਿਆ। ਇਹ ਸਭ ਕੁਝ ਦੇਖ ਕੇ ਅਬਦਾਲੀ ਵੀ ਬਹੁਤ ਖੁਸ਼ ਹੋਇਆ। ਭਾਈ ਬਾਘ ਸਿੰਘ ਦੀ ਇਹ ਬਹਾਦਰੀ ਦੇਖ ਕੇ ਅਬਦਾਲੀ ਦਾ ਮਨ ਹਾਲੇ ਭਰਿਆ ਹੀ ਨਹੀਂ ਸੀ, ਇਸੇ ਤਰ੍ਹਾਂ ਅਬਦਾਲੀ ਨੇ ਹੋਰ ਸਿੰਘਾਂ ਦੀ ਵੀ ਪ੍ਰੀਖਿਆ ਲਈ। ਕੀ ਸਿੰਘ ਵਾਕਈ ਬਹਾਦਰ ਹੁੰਦੇ ਹਨ? ਦੋਸਤੋ, ਜੇਕਰ ਤੁਸੀਂ ਸਿੱਖ ਇਤਿਹਾਸ ਦੀ ਮੁਕੰਮਲ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਫਿਰ ਮਿਲਾਂਗੇ ਇਸੇ ਤਰ੍ਹਾਂ ਦੀ ਇੱਕ ਹੋਰ ਬਹਾਦਰੀ ਭਰੀ ਘਟਨਾ ਨੂੰ ਲੈ ਕੇ।